ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਾ ਰਹੇ ਹਾਂ ਹੁਣ ਅੱਜ Mansa, ਤੇ Mansa ਥੋੜ੍ਹਾ ਜਿਹਾ ਕੰਮ ਸੀਗਾ, Mansa ਚੱਲੇ ਹਾਂ। ਦਵਾਈ ਲੈ ਕੇ ਆਉਣੀ ਸੀ, ਦਵਾਈ ਲੈਣ ਚੱਲੇ ਹਾਂ ਮੈਡੀਸਨ। ਮੋਟਰਸਾਈਕਲ ਤੇ ਚੱਲੇ ਹਾਂ। ਪਹਿਲਾਂ ਸਲਾਹ ਸੀ ਕਿ ਵੀ ਬੱਸ ਤੇ ਜਾਵਾਂਗੇ, ਬੱਸ ਤੇ ਤੁਹਾਨੂੰ ਪਤਾ ਬੜਾ ਬੁਰਾ ਹਾਲ ਹੋਇਆ ਪਿਆ ਬੱਸਾਂ ਦਾ ਵੀ ਅੱਜ, ਤੇ ਬਿਠਾਉਂਦੇ ਨਹੀਂ ਹੈਗੇ ਹਨਾ, ਸਵਾਰੀਆਂ ਪੂਰੀਆਂ ਪੂਰੀਆਂ ਲੈ ਕੇ ਜਾਂਦੇ ਨੇ, ਕਈ ਵਾਰ ਸੀਟ ਨਹੀਂ ਵੀ ਹੁੰਦੀ ਹੈਗੀ, ਤਾਂ ਕਰਕੇ ਸੋਚਿਆ ਮੋਟਰਸਾਈਕਲ ਤੇ ਚੱਲਦੇ ਹਾਂ। ਤੇ ਗੱਡੀ ਤਾਂ ਫਿਰ ਟ੍ਰੈਫਿਕ ਬਾਹਲੀ ਹੁੰਦੀ ਹੈ, ਜਿੱਥੇ ਜਾਣਾ ਹੈ ਉੱਥੇ ਗੱਡੀ ਖੜਾਉਣ ਦੀ ਜਗ੍ਹਾ ਨਹੀਂ ਹੁੰਦੀ ਹੈਗੀ, ਤਾਂ ਕਰਕੇ ਗੱਡੀ ਲੈ ਕੇ ਨਹੀਂ ਆਈ। ਤੇ ਹੁਣ ਆਪਾਂ ਪਾਉਣੇ ਆ ਤੇਲ, ਫਿਰ ਮਿਲਦੇ ਆ। ਚਲੋ ਹਾਂਜੀ, ਤੇ ਆਪਾਂ ਆ ਗਏ ਸੀ ਘਰੇ। Mansa ਵਲੌਗ ਬਣਿਆ ਨਹੀਂ ਹੈਗਾ, ਰਾਹ 'ਚ ਹੀ ਬਣਾਇਆ ਸੀਗਾ। ਤੇ ਹੁਣ ਘਰੇ ਆ ਗਏ।
ਦੇਖੋ ਸਾਰੀ,
ਰਵਨੀਤ ਵਾਸਤੇ ਚੀਜ਼ਾਂ ਲਿਆਂਦੀਆਂ ਸੀ ਆਉਂਦੇ ਹੋਏ, ਰਵਨੀਤ ਖੁਸ਼ ਹੋ ਗਈ।
ਦੇਖੋ
ਕੀ ਹੈ ਇਹ ਬਿੱਟੂ? ਦੇਖਾਓ।
ਇਹ ਆਹਾ
ਆਹ ਨਹੀਂ, ਇਹਦਾ ਨਾਮ ਦੇਖੋ ਕੀ ਹੈ। ਇਹ ਹੈਗਾ ਜਿਗੀ
ਜੀ ਹੈ ਡੈਡੀ ਡੈਡੀ ਜੀ ਜੀ
ਜਿਗੀ ਜਿਗੀ do donut cake, donut cake, ਜਿਗੀ donut cake ਲਿਆ ਕੇ ਦਿੱਤਾ ਇਹਨੂੰ, ਬਹੁਤ ਟੇਸਟੀ ਹੈ, ਸਵਾਦ ਹੈ। ਹੂੰ ਦੇਖਿਓ ਮਾੜਾ ਜਿਹਾ ਖਾ ਕੇ ਦੇਖਿਓ ਤੁਸੀਂ ਵੀ ਵਧੀਆ ਚੀਜ਼ ਆ।
ਹੂੰ। ਚੋਕੋ ਪਾਈ ਵਰਗਾ।
ਮੋਟਰਸਾਈਕਲ ਤੇ ਠੰਡ ਲੱਗੀ।
ਹੂੰ।
ਹੂੰ
ਡੈਡੀ ਮਮਾ ਨੇ
ਤੇ ਰਵਨੀਤ ਦੀਆਂ ਚੀਜ਼ਾਂ ਹੋਰ ਵੀ ਲਿਆਂਦੀਆਂ, ਰਵਨੀਤ ਹੋ ਗਈ ਪੂਰਾ ਖੁਸ਼।
ਆ ਦੇਖੋ ਇਹ ਕਾਫੀ ਆਖੀ
ਖੜੇ ਦੂਜੇ ਰਵਨੀਤ ਦੀਆਂ ਇੰਨੀਆਂ ਨੇ।
ਡੈਡੀ ਸੇ ਤਾਂ ਸਮਝਾ।
ਹੂੰ ਇਹਦੇ ਮਾਮੂ ਨੇ ਦਿੱਤੀਆਂ ਨੇ ਇਹਨੂੰ ਸਾਰੀਆਂ ਚੀਜ਼ਾਂ, ਮਾਮੂ ਨੇ ਲੈ ਕੇ ਦਿੱਤੀਆਂ ਨੇ, ਹਨਾ ਬਿੱਟੂ?
ਨਾਨੀ ਮਮਾ ਤੇ ਕੁਝ ਨਹੀਂ
ਨਾਨੀ ਮੰਮਾ ਨੇ ਕਹਿੰਦੀ ਮੈਂ ਕੁਛ ਨਹੀਂ ਲਿਆ ਕੇ ਦਿੱਤਾ। ਨਾਨੀ ਮੰਮਾ ਤੇ ਮਾਮੂ ਅੱਡ ਅੱਡ ਨੇ, ਦੇਖ ਲਓ। ਹੈਂ, ਨਾਨੀ ਮੰਮਾ ਤੇ ਮਾ- ਮਾਮੂ ਅੱਡ ਅੱਡ ਨੇ। ਗੋਲੂ ਮਾਮੂ ਨੂੰ ਕਹਿ ਦੋ ਕਿ thank you ਮਾਮੂ ਜੀ। ਕਿਹੋ ਕਿੰਨੇ ਬਿਸਕੁਟ ਦਿੱਤੇ ਬਿੱਟੂ ਨੂੰ, ਮੈਨੂੰ ਖਾਇਓ ਮਾੜਾ ਜਿਹਾ। ਹੂੰ ਚਾਹ ਪੀਣੀ ਆ?
ਇਹ ਤਾਂ ਮੈਂਨੇ ਟੀਵੀ ਤੇ ਵੀ ਦੇਖਿਆ ਹਾਂ।
ਹੂੰ ਪੀਂਦੇ ਨਹੀਂ? ਓਕੇ।
ਹਾਂਜੀ, ਤੇ ਦੇਖੋ, ਨਾਲੇ ਤਾਂ ਆਪਾਂ ਲੈ ਕੇ ਆਏ ਆ ਦਵਾਈ ਇਹਦੇ ਲਈ, ਨਾਲੇ ਦੇਖੋ ਅੱਗ ਸਵਾਹ ਖਾਣੋਂ ਨਹੀਂ ਹਟਦੇ।
ਸੂਪ ਮਾੜੀ ਚੀਜ਼ ਨਹੀਂ ਹੈਗੀ, ਤਾਕਤ ਵਾਲੀ ਚੀਜ਼ ਹੈ।
ਨਾ ਨਾ
ਨਾ ਨਾ
ਹੈ ਤਾਂ ਤਲੀ ਮਲੀ ਚੀਜ਼ਾਂ ਨੇ, ਹੈਂ,
ਨਾ।
ਹਮ
ਹੈ ਤਾਂ ਤਲੀਆਂ ਮਲੀਆਂ ਚੀਜ਼ਾਂ ਨੇ।
ਤਲੀ ਇਹਦੇ ਵਿੱਚ ਕੋਈ ਵੀ ਨਹੀਂ ਹੈਗੀ, ਚਣਿਆਂ ਦਾ ਸੂਪ ਹੈ।
ਹੋਰ ਚਣਿਆਂ ਦਾ ਸੂਪ ਤੋਂ ਹੈਗਾ ਹੈ, ਫਿਰ ਵੀ तो बाजार की चीज तो बाजार की होती है।
ਹਮ ਚਲੋ ਅੱਜ ਸਾਰਾ ਵਲੌਗ ਤੁਸੀਂ ਹਿੰਦੀ ਚ ਬਣਾਓ।
ਹਿੰਦੀ ਚ ਨਹੀਂ, ਸਪੈਸ਼ਲੀ ਬਣਾਵਾਂਗੇ ਉਹ ਬਲੌਗ ਤਾਂ ਆਪਾਂ ਹਿੰਦੀ ਚ ਤਾਂ। ਪੀਤੂ ਪੀਤੂ ਕਹਿੰਦਾ ਮੈਂ ਖਾਂਦਾ ਨਹੀਂ ਇਹ, ਇਹ ਮੇਰੇ ਵਰਗਾ ਤਾਂ।
ਉਹ ਦੇਖੋ, ਮੈਂ ਕੀ ਟੰਗਿਆ ਹੋਇਆ ਸ਼ੀਸ਼ੇ ਤੇ।
ਲੋ।
ਮੈਨੂੰ ਤਾਂ ਦੇਖੋ ਸੀ।
ਪਤਾ ਕਾਹਦਾ ਤੁਹਾਨੂੰ ਇਹ ਸੂਪ ਹੈ?
ਪਹਿਲਾਂ ਫੜ। ਹਮ ਇਹ ਮੈਨੂੰ ਲੱਗਦਾ ਤੁਸੀਂ ਚਣੇ ਤੇ ਟੋਮੈਟੋ ਦਾ ਮਿਕਸ ਕਰਾਇਆ।
ਕਾਹਦਾ ਇਹ ਹੈ? Very good.
ਆ ਲਓ, ਤੁਸੀਂ ਖਾ ਲਓ।
ਨਾ, ਮੈਂ ਨਹੀਂ ਖਾਣਾ।
ਡੈਡੀ ਜੀ, ਉਹ ਦੇਖੋ,
ਹਾਂ, ਇੰਨਾ ਮੈਂ ਇਕੱਲੀ ਕਿੱਥੋਂ ਖਾਊਂ?
ਨਾ।
ਮੈंने ਸ਼ੀਸ਼ੇ ਤੇ ਕੀ ਟੰਗਿਆ ਸੀ।
ਹੂੰ
ਹਾਂਜੀ, ਇਹ ਨਹੀਂ ਪਤਾ ਸੀ ਮੈਨੂੰ ਸੂਪ ਹੁੰਦਾ।
ਇੱਕ ਨਾ ਆ ਦੇਖੋ, ਰਮਣੀਤ ਨੂੰ ਬਾਹਰੋਂ ਭੂਆ ਜੀ ਆਹ ਲੈ ਕੇ ਆਏ ਨੇ, ਨਿੱਕਾ ਜਿਹਾ।
ਚਾਬੀ ਚੋਂ ਕੱਢ ਦੋ।
ਹੂੰ ਚਾਬੀ ਹੈਰੀ, ਆ ਜਿੱਪ ਖੋਲੀ ਪੁੱਤੇ ਦੀ, ਇੱਕ ਮਿੰਟ ਦਿਖਾ ਦੀ ਆਪਾਂ।
ਉਹ ਚਾਬੀ ਚੋਂ ਹੀ ਕੱਢ ਦੋ।
ਆਹ ਜਿੱਪ ਖੋਲ ਦੋ ਪੁੱਤ, ਆਹ ਦਿਖਾ ਦੋ ਮਾੜਾ ਜਿਹਾ, ਆਹ ਖੋਲ ਦੋ ਜਿੱਪ, ਇਹਦੀ ਜਿੱਪ ਖੋਲੋ ਆਹ।
ਹਾਂ ਜੀ।
ਹੂੰ ਦੇਖੋ, ਖੜ ਜਾ।
ਨੂਰ ਨੇ, ਰਵਨੀਤ ਨੇ ਇਰੇਜ਼ਰ ਪਾ ਰੱਖਿਆ ਵਿੱਚ।
ਹਾਂ, ਭੂਆ ਜੀ ਆਏ ਸੀ ਬਾਹਰੋਂ New Zealand ਤੋਂ ਤੇ ਉਹ ਲੈ ਕੇ ਆਏ ਨੇ ਰਮਣੀਤ ਦੇ ਲਈ ਨਿੱਕਾ ਜਿਹਾ ਪਰਸ ਜਿਹਾ।
ਫਿਰ ਤੂੰ ਪਰਾਂ ਕਰ, ਪਰਾਂ ਹੋ।
ਬਾਥਰੂਮ ਤੇ ਭੁਜੀਆ ਖਾ ਗਿਆ।
ਪਰਸ ਹੀ ਕਹਿ ਸਕਦਾ ਨਾ ਆਪਾਂ ਇਹਨੂੰ।
ਪਰਸੀ ਆ ਇਹ, ਹਾਂ, ਛੋਟਾ ਜਿਹਾ।
ਰਮਣੀਤ ਸੋਹਣਾ ਓਏ,
ਦੇਖੋ।
ਕਹਿੰਦੇ ਦੇਖ ਦੋਂਦੀ ਦੇਖੀ ਨਹੀਂ।
ਜਿਹਨੂੰ ਦੇਖਿਆ ਨਹੀਂ।
ਹੁਣ ਦੇਖ ਕੇ ਦੱਸੋ ਵੀ ਸੋਹਣਾ ਹੈ ਨਾ।
ਹੈਰੀ ਨੂੰ ਬੁਲਾਇਆ ਹੈਲਪ ਲਈ, ਜਿਆਦੇ ਆਏ, ਕਹਿੰਦੇ ਖਾਦਾ ਨਹੀਂ ਜਾਣਾ।
ਆ ਦੇਖੋ, ਆ ਦੇਖੋ ਜੀ,
ਡੌਂਗਾ ਦੇਖੋ ਪਹਿਲਾਂ ਡੌਂਗਾ।
ਆ ਦੇਖੋ।
ਹਾਂਜੀ, ਚਾਬੀ ਕੱਢ ਦੋ ਪੁੱਤ, ਤੂੰ ਖੇਡ ਲੱਗ ਰਿਹਾ ਤਾਂ ਇਹਦੇ ਵਿੱਚ ਕਿ ਪਾਈ ਆ, ਭੈੜਾ ਲੱਗਦਾ ਤਾਂ।
ਮੈਨੂੰ ਫੜਾਈ ਪੁੱਤੇ ਤੇ ਮੈਂ ਉਹੀ ਉਹ ਕਰਤਾ।
ਮੰਮਾ ਨੂੰ ਦੇ ਦੋ, ਮੰਮਾ ਨੂੰ ਦਿਓ, ਇਹਨੂੰ ਕੱਢ ਕੇ ਦਿਓ ਯਾਰ, ਇਹ ਨਾ ਇਹ ਚ ਨਾ ਉਹ ਕਰੋ,
ਕੀ
ਆਈਂ ਰੱਖੋ ਇਹਨੂੰ,
ਡੈਡੀ ਜੀ, ਮੈਂ ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਵਾਂ?
ਇਹਦੇ ਵਿੱਚ ਤੁਸੀਂ ਪੈਸੇ ਪਾ ਲਿਆ ਕਰੋ।
ਇੱਕ ਚੀਜ਼ ਕਰਕੇ ਦਿਖਾਵਾਂ ਡੈਡੀ ਤੁਹਾਨੂੰ?
ਹੂੰ ਕੀ ਕਰੇਗਾ?
ਖੋਲ ਕੇ ਬਟਕ।
ਕੱਲਾ ਲਿਆਉਣਾ ਸੀ, ਕਰਾਉਣਾ ਸੀ, ਮਿਕਸ ਨਹੀਂ ਕਰਾਉਣਾ ਸੀ।
ਇਹ ਨਾ ਖੋਲੋ। ਹੂੰ ਨਾ ਸਵਾਦ ਤਾਂ ਹੈਗਾ।
ਮਿਕਸ ਕਰਨਾ।
ਤੁਸੀਂ ਖਾਧਾ ਫਿਰ?
ਖਾਓ।
ਲੈ,
ਨਾ, ਮੈਂ ਨੀ ਖਾਣਾ।
ਮਾੜਾ ਟੇਸਟ ਤਾਂ ਦੇਖ ਲਓ।
ਹੂੰ ਹੂੰ ਪੀਤੂ ਤਾਂ ਸਾਰਾ ਦਿਨ ਆਹ ਦੇਖੀ ਜਾਊਗੀ।
ਲੈ ਹੋਰ ਖਾ ਲਓ,
ਨਾ ਮੈਂ ਨਹੀਂ ਖਾਣਾ ਹੋਰ।
ਖਾ ਲਓ।
ਨੋ ਨੋ ਨੋ। ਸਵਾਦ ਆ
ਹੂੰ ਹੂੰ
बहना हमारी बहन।
ਪੀਤੂ, ਖਾ ਲੈ ਨਾ ਪੁੱਤ। ਨੂਰ ਬਿਮਾਰ ਹੋ ਰਿਹਾ ਸਾਡਾ, ਨਹੀਂ ਉਹਨੂੰ ਖਵਾ ਦਿੰਦੇ
ਇਹ ਜਮੀ ਨਹੀਂ ਖਾਂਦੀ। ਲੈ
ਹਨਾ।
ਨਾ।
ਖਾ ਲੈ,
ਦੇਖੋ ਜੀ, ਹੋ ਗਈ ਪਾਰਟੀ ਇਕੱਠੀ। ਸਾਡਾ ਨੂਰ ਵੀ ਆ ਗਿਆ ਭਾਈ, ਨੂਰ ਸਾਡਾ ਨੂਰਾ ਆ ਗਿਆ, ਨੂਰਾ। ਆ ਦੇਖੋ ਜੀ, ਆ ਦੇਖ ਲੈ ਪੀਤੂ, ਹੁਣ ਤਾਂ ਖਾ ਲਓ ਪੁੱਤ, ਹੁਣ ਤਾਂ ਨੂਰ ਵੀ ਖਾਈ ਜਾਂਦਾ। ਦੇਖਿਓ ਖਾ ਕੇ, ਖਾ ਕੇ ਦੇਖਿਓ। ਪੀਤੂ ਨੂੰ ਖਵਾਇਆ।
ਖਾਂਦੀ ਨਹੀਂ।
ਪੀਤੂ ਖਾ ਕੇ ਦੇਖੋ ਹੁਣ। ਹੁਣ ਨੂਰ ਕਹੀਂ ਇਹਨੂੰ ਕਦੇ ਖਾ ਕੇ ਦੇਖ, ਖਾ ਕੇ ਦੇਖ ਪੁੱਤ, ਬਹੁਤ ਸਵਾਦ ਆ। ਇੱਕ ਬੁਰਕੀ ਖਾ ਕੇ ਦੇਖੋ, ਇੱਕ ਚਮਚਾ। ਇਹ ਤਾਂ ਫਿਰ ਜਿੱਦ ਵਾਲੀ ਭੈੜੀ ਹੈ ਇਹਦੀ, ਜਦੋਂ ਜਿੱਦ ਫੜ ਲਏ ਨਾ ਵੀ ਮੈਂ ਆਹ ਚੀਜ਼ ਖਾਣੀ ਨਹੀਂ, ਫੇਰ ਨਹੀਂ।
ਹੈਰੀ ਤੂੰ ਹੋਰ ਖਾ ਲੈ ਪੁੱਤ। ਹੈਰੇ
ਯੈਸ।
ਹੋਰ ਖਾ ਲੈ।
ਆ ਜਾ ਹੈਰੀ,
ਨਾ ਜੀ,
ਆ ਜਾ, ਤੈਨੂੰ ਬਲੌਗ 'ਚ ਲਵਾਂਗੇ ਨਾਲੇ।
ਮੈਂ ਤਾਂ ਤਾਂ ਰੋਟੀ
ਬਲੌਗ 'ਚ ਖਾ ਕੇ ਦਿਖਾ ਵੀ ਕਿਵੇਂ ਖਾਣਾ ਉਹਨਾਂ ਦਾ।
ਲੈ ਜਾਣ ਕੇ ਖਵਾਉਂਦੇ ਮਾਰੇ।
ਹਾਂ ਖਾ ਕੇ ਦਿਖਾ ਕਿਵੇਂ ਖਾਣਾ ਉਹਨਾਂ।
ਬਸ ਮੈਂ ਤਾਂ
ਤੁਸੀਂ ਖਾ ਕੇ ਦਿਖਾ ਦਿਓ ਬਲੌਗ 'ਚ।
ਮੈਂ ਤਾਂ ਖਾ ਤਾਂ ਲਿਆ ਲਾਈਵ।
ਮੈਂ ਤਾਂ ਤੁਹਾਡੇ ਨਾਲੋਂ ਜ਼ਿਆਦਾ ਹੀ ਖਾਧਾ, ਤੁਸੀਂ ਇੱਕ ਚਮਚਾ ਖਾਧਾ।
ਹਾਂਜੀ, ਤੇ ਇਹ ਆਪਣੇ ਹੈਰੀ ਦਾ ਗਿਫਟ ਹੈ ਭੂਆ ਵੱਲੋਂ। ਇਹ ਵੀ ਭੂਆ ਲੈ ਕੇ ਆਏ ਸੀ ਬਾਹਰੋਂ। ਤੇ ਇਹਦੇ ਵਿੱਚ ਹੁਣ ਇਰੇਜ਼ਰਾਂ, ਇਰੇਜ਼ਰਾਂ ਨੇ ਹਨਾ, ਇਰੇਜ਼ਰਾਂ, ਇਰੇਜ਼ਰਾਂ ਨੇ ਇਹ ਚ।
ਹੂੰ
ਕਿੰਨਾ ਸੋਹਣੀ ਚੀਜ਼ ਆ ਦੇਖੋ। ਵਰਤੋਂ ਤਾਂ ਆਵੇ ਨਾ ਆਵੇ, ਗਿਫਟ ਹੀ ਪੈਕ ਹੀ ਬੜਾ ਸੋਹਣਾ ਦੇਖੋ। ਰਿਮੋਟ ਇੱਕ ਤਰ੍ਹਾਂ ਦਾ, ਖੋਲ ਕੇ ਦਿਖਾਇਓ ਮਾੜਾ ਇਹਨੂੰ।
ਚਾਚੂ ਮੇਰੀ ਵੀ ਦੇਖ ਲਓ।
ਓਏ ਹਾਂ ਓਏ, ਇਹ ਤਾਂ ਇੱਕੋ ਜਿਹੇ ਨੇ ਦੋਨੇ ਤੁਹਾਡੇ ਤੇ। ਆ ਦੇਖੋ, ਆ ਪੀਤੂ ਆ ਵੀ ਲਿਆਇਓ।
ਹਾਂਜੀ, ਕੁਝ ਹੋਣਗੇ ਫਿਰ।
ਦੇਖੋ ਟੀਫਨ, ਟੀਫਨ ਮੰਗੋ ਕਿੰਨਾ
ਆ ਨੂਰ ਦਾ ਗਿਫਟ ਆ ਇਹ ਸਾਡੇ, ਇਹਦਾ ਨੂਰੇ ਦਾ, ਇਹ ਆ ਪੀਤੂ ਦਾ, ਇੱਕੋ ਜਿਹਾ। ਲੈ ਦੋਨੇ ਧਰਿਓ, ਦੋਨੇ ਦਿਓ, ਦੋਨੇ ਦੇ ਦੋ। ਹਾਂ ਐ ਆ ਦੇਖੋ ਜੀ, ਦੋ ਹੋ ਗਏ, ਪੀਤੂ ਦਾ ਤੇ ਨੂਰੇ ਦਾ।
ਦੇਖੋ
ਮੈਂ ਮੇਰੇ
ਹੁਣ ਇਹ ਚ ਕੀ ਪਤਾ ਕਿਹੜਾ ਤੁਹਾਡਾ ਲੜਨਾ ਪਿਆ।
ਤੁਹਾਨੂੰ ਐ ਪਤਾ ਤੁਹਾਨੂੰ ਇਹ ਕਿਹਨੇ ਦਿੱਤਾ?
ਦੇਖ ਨਹੀਂ ਤੂੰ ਆ ਤੇਰੇ
ਤੁਹਾਨੂੰ ਐ ਪਤਾ ਤੂੰ ਕਿਹਨੇ
ਕਿਹਨੇ ਦਿੱਤਾ ਪੀਤੂ, ਕਿਹਨੇ ਦਿੱਤਾ ਇਹ ਓਏ?
ਨਹੀਂ ਦੇਖ ਆ ਲਿਖਿਆ ਹੋਇਆ ਸੀ, ਆ ਦੇਖੋ ਮਿਟ ਗਿਆ, ਦੇਖੋ ਆ ਦਿਖਾ ਮਿਟ ਗਿਆ, ਦੇਖੋ ਦੇਖੋ।
ਆ ਲੜ ਪਈਆਂ, ਸੱਚੀ ਲੜ ਪਈਆਂ ਤਾਂ।
ਮਿੱਤੂ
ਸੱਚ ਇੱਕੋ ਜਿਹੇ ਨੇ ਪੁੱਤ, ਜਿਹੜਾ ਮਰਜ਼ੀ ਲੈ ਲਓ।
ਦੇਖ ਰਹੇ ਹੋ?
ਇਹ ਤਾਂ ਐਂ ਕਰੀ ਜਾਣਗੇ ਬਸ।
ਪੀਤੂ ਆ ਦੇਖੋ,
ये तो मेरा ही है बाबू, ये तो मेरा ही है, देखो बाबू।
ਖੋਲਿਓ। ਹੂੰ, ਕਿੰਨੇ ਸੋਹਣੇ ਰੇਜਰਾਂ ਨੇ ਹਨਾ।
ਹਾਂ, ਕੀ ਹੁੰਦਾ?
ਰੇਜਰ ਉਹ
ਰੌਕਟ।
ਨਾ ਰੋਕਟ।
ਰੌਕੇਟ, ਰੌਕੇਟ ਦੇਖੋ, ਰੌਕੇਟ
ਆਹੋ,
ਆਹੋ, ਜਿਹਦੇ ਨਾਲ ਇਹ ਜਿਹਦੇ
ਸਪਾਈਡਰਮੈਨ ਆਹ ਨਹੀਂ ਉਹ
ਪਹਿਲਾਂ ਦੇਖੋ,
ਨਾਲ ਜਿਹਦੇ ਨਾਲ ਆਪਾਂ ਗੇਮ ਖੇਡਦੇ ਨੇ ਆਹੋ
ਆ ਕੀ ਆ? ਆ ਕੀ ਆ?
ਆਹੋ, ਅੱਗ ਜੀ ਨਿਕਲਦੀ ਹੁੰਦੀ ਹੈ ਹੱਥਾਂ ਚੋਂ,
ਆਹੋ।
ਅੱਛਾ
ਮੰਮਾ ਜੀ,
ਰੋਬੋਟ ਦੀ ਤਰ੍ਹਾਂ।
ਮੰਮਾ ਜੀ, ਹੁਣ ਮੈਂ ਬੰਦ ਕਰੂੰਗਾ।
ਆ ਜਿਹੜਾ ਉਹ ਨਹੀਂ ਹੁੰਦਾ
ਹਾਂ, ਜਿਹੜੇ ਉਹ ਪਾਇਲਟ ਜੇ ਕੀ ਹੁੰਦੇ ਆ, ਉਹ ਜਿਹੜੇ ਆਪਣੇ ਉੱਤੇ ਚੰਦਰਮਾ ਤੇ ਗਏ ਸੀਗੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ?
ਮੰਮਾ ਮੈਂ
ਹਲੇ ਖੇਡੋ।
ਗੇਮ ਵਾਲਾ ਚਾਹੀਦਾ।
ਕੀ ਕਹਿੰਦੇ ਹੁੰਦੇ ਉਹਨਾਂ ਨੂੰ ਜਿਹੜੇ ਉੱਤੇ ਗਏ ਸੀ ਚੰਦਰਮਾ ਦੇ? ਉਹ ਹੁੰਦੇ ਆ ਇਹ, ਪਤਾ ਨਹੀਂ ਕੀ ਸੀਗੇ।
ਆ ਰੋਕਟ ਤੇ ਚੜ ਕੇ ਜਾਂਦਾ,
ਹੁੰਦਾ ਤਾਂ ਬੰਦਾ ਹੀ ਆ ਵੀ, ਕੱਪੜੇ ਪਾਏ ਹੁੰਦੇ ਉਹਨਾਂ ਦੇ, ਕੋਈ ਤਾਂ ਨਾਮ ਹੁੰਦਾ ਉਹਨਾਂ ਦਾ।
ਆ ਰੋਕਟ ਤੇ ਚੜ ਕੇ ਜਾਂਦਾ।
ਹਾਂ, ਤੇ ਆਹ ਕੀ ਸੀਗਾ?
ਆ ਇਹ ਹੱਥਾਂ ਚੋਂ ਆਏ ਅੱਗ ਜੀ ਨਿਕਲਦੀ ਹੁੰਦੀ ਆ, ਰੋਬੋਟ ਜਾਂ ਵਾਂਗੂ ਮਸ਼ੀਨ ਜੇ ਵੀ ਰੋਬੋਟ।
ਅੱਛਾ ਹਾਂ, ਹੂੰ
ਆਹ ਜਿਹਦੇ ਨਾਲ ਆਪਾਂ ਗੇਮ ਖੇਡਦੇ ਹੁੰਦੇ ਆ ਟੀਵੀ ਤੇ ਉਹ।
ਹੂੰ ਆਹ ਵਾਲੀ ਘੈਂਟ ਚੀਜ਼ ਹੈ ਨਾ, ਦੇਖੋ ਰਿਮੋਟ, ਰਿਮੋਟ ਜਾਂ ਨਿੱਕਾ ਇਹ ਵੀ ਰੇਜਰ ਹੈ।
ਡੈਡੀ ਜੀ,
ਹਾਂਜੀ ਪੁੱਤ,
ਆ ਆ ਮੈਨੂੰ ਪਸੰਦ ਆ ਵੀ ਵੀਡੀਓ ਗੇਮ ਮੈਂ ਟੀਵੀ ਤੇ ਨਹੀਂ ਖੇਡ ਸਕਦਾ।
ਇਹ ਸੱਚੀ ਮਿੱਚੀ ਦਾ ਨਹੀਂ ਹੈਗਾ ਪੁੱਤ, ਰੇਜਰ ਹੈ। ਇੱਕ ਮਿੰਟ ਦੇ ਦਿਓ।
ਉਹੀ ਵਿੱਚ ਗਏ।
ਦੇਖੋ ਕਿੰਨਾ ਸੋਹਣਾ
ਅਰੇ ਕੋ ਚਾਚੂ, ਪਹਿਲਾਂ ਆ ਅੱਡੇ ਜਾ ਬਟਨ ਲੱਭ ਕੇ।
ਯਾਰ। ਬਾਹਰਲੀਆਂ ਚੀਜ਼ਾਂ ਦਾ ਫਰਕ ਤਾਂ ਹੁੰਦਾ ਹੀ ਹੈ ਹਨਾ।
ਆ ਇਹ ਚ ਚਟਨੀ ਪਾ ਕੇ ਰੱਖਣਾ,
ਦੇਖ ਇਹ ਡੱਬੀ ਦੇਖੋ, ਡੱਬੀ ਵਾਲੀ ਸੋਹਣੀ ਆ। ਆਹ ਚੀਜ਼ਾਂ ਤਾਂ ਚਲੋ ਬਾਅਦ ਚ ਬਾਅਦ ਦੀਆਂ ਗੱਲਾਂ ਨੇ।
ਮੇਰਾ
ਚੀਜ਼ ਡੱਬੀ ਬਹੁਤ ਸੋਹਣੀ ਆ, ਦੇਖੋ ਪੈਕ ਪੈਕਿੰਗ ਕਿੰਨੀ ਸੋਹਣੀ ਆ ਡੱਬੀ ਦੇ ਵਿੱਚ।
ਮੇਰਾ ਹੈ।
ਲੈ ਪਾ ਦੋ ਇਹ ਚ।
ਮੈਂ ਇਹ ਚ ਚਟਨੀ ਜਾਂ ਅਚਾਰ ਪਾ ਲੈ ਕਿ ਏਡੀ ਕੁ ਡੱਬੀ ਕਿੰਨੀ ਸੋਹਣੀ ਆ।
ਹਲੋ
ਹੋਰ ਚਟਨੀ ਕਿਉਂ ਹੀ ਸੋਹਣੀ ਲੱਗਦੀ ਆ, ਰੱਖ ਰੱਖੀ ਹੋਈ ਗਿਫਟ ਜਾਂ ਇੱਕ ਤਰ੍ਹਾਂ ਦਾ ਵੀ ਸੋਫ ਜੀ ਵਾਂਗੂ।
ਮੰਮਾ ਜੀ, ਮੈਂ ਪਾਉਂਗਾ।
ਪਾ ਦੋ।
ਪਾ ਦੇ ਛੇਤੀ। ਹੈਰੀ ਕਿੱਥੇ ਆ?
ਹੂੰ, ਕਿੰਨੇ ਸੋਹਣੀਆਂ ਚੀਜ਼ਾਂ ਨੇ ਦੇਖੋ।
ਮੈਂ ਸਹੀ ਪਾਉਂਗਾ।
ਬਾਹਰਲੀ ਕੰਟਰੀ 'ਚ ਇਹ ਖਾਸੀਅਤ ਹੁੰਦੀਆਂ। ਇਹ ਰੇਜਰ ਪਾਈ ਫਿਰਦਾ ਤੂੰ ਵੀ ਇਹ 'ਚ।
ਮੈਂ ਪੀਟੂ ਬਣਾਉਣੇ ਵਾਲੀ ਰੇਜਰ ਪਾਈ ਫਿਰਦੀ ਆ, ਮੈਂ ਆ ਗੋਲ ਜੀ ਰੇਜਰ ਪਾਈ ਫਿਰਦੀ ਆ।
ਹੈਰੀ, ਹੈਰੀ ਬਾਥਰੂਮ ਚ ਹੈ
ਹੂੰ,
ਹਾਂਜੀ।
ਤਾਂ ਭੱਗ ਗਿਆ,
ਹੈਰੀ,
ਬਾਥਰੂਮ ਚ ਹੈ
ਨੀਚੇ ਹੋਰ ਪਾ ਦੋ ਪੁੱਤਰ ਮੋੜ ਜਾਂ ਫੇਰ ਪੈਕ ਹੋਊਗਾ।
ਇਹ ਤੁਸੀਂ ਵਾਸ਼ਰੂਮ ਤੋਂ ਵਾਸ਼ਰੂਮ ਕਰਕੇ ਬਾਹਰ ਆਇਆ ਪਿਆ ਵਾ।
ਇਹ ਨਹੀਂ ਹੁੰਦਾ ਪਿੱਤੂ ਇਹ ਚ ਪੈਕ।
ਹਨਾ, ਇਹ ਨਾਲ ਹੀ ਬੰਦ ਹੋ ਗਈ।
ਹੂੰ
ਚਾਚੂ, ਆ ਜੀ ਆਪਾਂ ਇਹਦੇ ਵਾਸਤੇ ਜੀ ਆਪਾਂ ਚੁਆਨੀ ਤੇ ਟੰਗਣਾ ਹੋਵੇ ਟੰਗ ਸਕਦੇ ਹਾਂ।
ਹੂੰ <laughs> ਚਬਾਨੀ ਤੇ ਗਲਤ ਥੋੜੀ ਟੰਗਣਾ ਇਹ ਹੈਂ,
ਜੀ, ਚੁਆਨੀ ਚ ਟੰਗ ਸਕਦੇ ਹਾਂ ਇਹਨਾਂ ਨਾਲ ਆਪਾਂ।
ਹੈਰੀ ਇਹ ਧਰ ਲੈ ਮੈਨੂੰ ਫੜਾਈ ਪੁੱਤ,
ਉਹ ਤਾਂ ਕਰਦਾ ਆ ਆਪਣੇ ਬੰਦ ਕਰੂੰਗਾ।
ਪਾ ਦੇ। ਹਾਂ,
ਹਾਏ ਤੋੜਤਾ।
ਹਾਏ ਨਿਕਲ ਗਿਆ ਹੈਰੀ ਕਿ ਟੁੱਟੀ ਹੈ ਇਹ?
ਪਤਾ ਨਹੀਂ, ਮੈਂ ਤਾਂ ਹੀ ਕਹਤਾ ਆਪਦੇ ਕੋਲ ਤੋੜਤਾ। ਤੋੜਿਆ ਕਿ ਨਿਕਲਿਆ ਪਤਾ ਨਹੀਂ।
ਨਿਕਲਿਆ ਹੋਊਗਾ।
ਦੇਖੀ
ਇਹ ਸਾਰਾ ਪੁਰਜਾ ਪੁਰਜਾ ਨਿਕਲ ਜਾਂਦਾ ਇਹਦਾ ਤਾਂ।
ਵੀਹ ਅਠਾਰਾਂ ਮਿੰਟਾਂ ਤਾਂ ਬਣਾਇਆ ਕਰੋ।
ਤੇ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ ਚਲੋ ਸਮਾਪਤੀ ਕਰੋ ਬਲੌਗ ਦੀ। ਪੀਤੂ ਪਹਿਲਾਂ ਤੁਸੀਂ।
ਸਾਰਿਆਂ ਨੂੰ ਸਤਿ ਸ਼੍ਰੀ
ਚੈਨਲ ਨੂੰ
ਹਾਂ,
ਸਬਸਕ੍ਰਾਈਬ ਕਰ।
ਸਬਸਕ੍ਰਾਈਬ ਕਰ ਲਓ। ਤੁਸੀਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਬਸਕ੍ਰਾਈਬ ਕਰ।
ਹੈਰੀ, ਤੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੁਸੀਂ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ
ਬਾਕੀ ਮੇਰੇ ਬੰਦੇ ਤਾਂ ਸਾਰੇ ਬੱਚਿਆਂ ਨੇ ਕਹਿ ਹੀ ਦਿੱਤਾ, ਮੰਨ ਲਿਓ। ਬੱਚਿਆਂ ਦੀ ਚੈਨਲ ਨੂੰ ਕਰ ਲਿਓ subscribe, like, share, comment.
Okay ਜੀ, ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।